ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦਾ ਹੋ ਗਿਆ ਸਾਢੇ ਅੱਠ ਦਾ ਟਾਈਮ ਤੇ ਯੁਵਰਾਜ ਦਾ ਹੋ ਗਿਆ ਸਕੂਲ ਦਾ ਟਾਈਮ। ਇਹਦੇ ਸਕੂਲ ਦਾ ਟਾਈਮ ਸਾਢੇ ਅੱਠ ਦਾ ਹੋ ਗਿਆ, ਪਰ ਇਹਨੇ ਧਰਤੀ ਵੱਢੀ ਹੋਈ ਤੀ, ਕਹਿੰਦਾ ਮੈਂ ਸਵਾ ਅੱਠ ਜਾਣਾ ਏ। ਹਜੇ ਸਕੂਲ ਲੱਗਣ ਨੂੰ ਵੀਹ ਮਿੰਟ ਪਏ ਸੀਗੇ। ਫਿਰ ਸਮੀ ਅਸੀਂ ਇਹਨੂੰ ਕਹਿ ਰਹੇ ਤੇ ਵੀ ਉੱਥੇ ਜਾ ਕੇ ਤੂੰ ਝਾੜੂ ਪੋਚਾ ਲਾਏਂਗਾ ਜਾ ਕੇ ਸਕੂਲ 'ਚ, ਵੀ ਹਜੇ ਕੋਈ ਬੱਚਾ ਵੀ ਨਹੀਂ ਆਇਆ ਹੋਣਾ ਉੱਥੇ ਵੀ ਉੱਥੇ, ਕਿਉਂਕਿ ਜਦ ਤੱਕ ਸਕੂਲ 'ਚ ਨਹੀਂ ਆਉਂਦੇ ਫਿਰ ਉੱਥੇ ਬਾਹਰੇ ਪਾਰਕ 'ਚ ਬਿਠਾ ਕੇ ਰੱਖਦੇ ਆ, ਵੀ ਮਤਲਬ ਫਿਰ ਉਹ ਇਕੱਠਿਆਂ ਨੂੰ ਅੰਦਰ ਭੇਜਦੇ ਨੇ। ਪਰ ਇਹ ਟਿਕਿਆ ਹੀ ਨਹੀਂ ਹੈਗਾ, ਕਹਿੰਦਾ ਨਹੀਂ ਨਹੀਂ ਮੈਂ ਸਵਾ ਅੱਠ ਜਾਊਂਗਾ। ਅੱਗੇ ਜੇ ਕਹਿੰਦੇ ਆ ਟੀ ਵੀ ਬੰਦ ਕਰ ਦੇ, ਟੀ ਵੀ ਨਹੀਂ ਬੰਦ ਕਰਨੇ ਚਾਹੁੰਦਾ। ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ,
ਸੀਸੀ ਦੇ ਦੇ ਕਹਦੇ ਮੇਰੀ ਮੈਂ ਦੁੱਧ ਪੀਣਾ ਹੈ।
ਭੱਜ ਗਿਆ। ਅੱਜ ਲਾਵਾਂਗੇ ਪਪੀਤੇ ਤੇ ਅਸੀਂ ਲਾਈਟਾਂ। ਯੂਵੀ ਗਿਆ ਸਕੂਲ। ਅੱਜ ਪਪੀਤੇ ਨੂੰ ਦੋਹਾਂ ਨੂੰ ਲਾਈਟਾਂ ਲਾ ਕੇ ਸਜਾਵਾਂਗੇ, ਸੋਹਣਾ ਲੱਗਦਾ ਹੈ ਫਿਰ ਵਿਹੜੇ 'ਚ ਲਾਈਟਾਂ ਹੀ ਲਾਈਟਾਂ ਹੋ ਜਾਣ ਸਾਰੇ, ਵਧੀਆ ਲੱਗਦਾ।
ਮੈਂ ਤਾਂ ਕਹਿੰਦੀ ਦੇਖ ਲੈ ਰਾਤ ਬਾਂਹ ਮੈਂ ਟਾਈਟ ਨੇ।
ਮੈਂ ਤਾਂ ਪਾ ਲਈ ਬਸ, ਫਿਰ ਤਾਂ ਹੀ ਆ ਪਾਈ, ਫਿਰ ਆ ਲੈ ਗਏ ਵੀ ਟਾਈਟ ਹੋ ਗਈਆਂ। ਆ ਤਾਂ ਮੈਂ ਚੱਲ ਸਿਆਲ ਚ ਪੈ ਜੂਗਾ।
ਹੂੰ।
ਮੈਂ ਵੀ ਭਾਬੀ
ਦੁਪਹਿਰ ਦੇ ਸਵਾ ਬਾਰਾਂ ਹੋ ਗਏ।
ਹਾਂ।
ਤੁਸੀਂ ਦੱਸ ਰਹੇ ਤੇ ਉਹ ਕੌਣ ਕੌਣ ਤੇ ਮਿਲੀ ਤੇ?
ਉਹ ਤਾਂ ਇੰਦਰਜੀਤ ਦੀ ਮੰਮੀ ਹੋਣੀ ਨੇ।
ਅੱਛਾ, ਵੋਟਾਂ ਮੰਗ ਰਹੀ ਤੀਆਂ।
ਵੋਟਾਂ ਮੰਗਦੀਆਂ ਫਿਰਦੀਆਂ ਨੇ।
ਕਿੱਥੇ?
ਉਹਨਾਂ ਦੇ ਕੋਠੀ ਕੇ ਬੜੀਆਂ ਤੇ ਹੁਣ ਉਹਦੇ ਬੜੀਆਂ ਨੇ।
ਅੱਛਾ, ਐ
ਹਾਂ ਹਾਂ, ਮੈਂ ਹੱਸ ਰਹੀ ਸੀ, ਮੈਂ ਕਿਹਾ ਉੱਧਰ ਨਹੀਂ ਗਈਆਂ, ਕਹਿੰਦੀ ਆਵਾਂਗੇ।
ਕਿੰਨੀ ਕੁ ਜਣੀਆਂ ਤੀਆਂ?
ਕਈ ਜਾਣੀਆਂ ਨੇ।
ਪੰਦਰਾਂ ਵੀਹ?
ਦਸ ਜਾਣੀਆਂ ਹੈਗੀਆਂ ਨੇ, ਅੱਠ ਦਸ ਜਾਣੀਆਂ ਤਾਂ ਹੈਗੀਆਂ ਨੇ।
ਨਾ ਨਾ, ਦਸ ਬਾਰਾਂ, ਦਸ ਜਾਣੀਆਂ।
ਹੈ।
ਘਰ ਘਰ ਦੇ ਪਰਿਵਾਰ ਆ ਉਹਨਾਂ ਦਾ ਜਿਹੜੇ ਦਰਾਣੀ ਜਠਾਣੀ।
ਇੱਧਰ ਫਿਰ ਕੀ ਕਹਿੰਦੀ ਆ, ਅੱਜ ਹੀ ਆਉਣਗੀਆਂ?
ਪਤਾ ਨਹੀਂ, ਦੇਖਦੇ ਆ ਕਹਿੰਦੀ।
ਕੱਲ੍ਹ ਕੱਲ੍ਹ ਨੂੰ ਆਉਣਗੀਆਂ, ਆਹ ਟਰਾਈਕੋਨ ਚ ਜਾਣਗੀਆਂ।
ਅੱਜ? ਹਾਂ, ਟਰਾਈਕੋਨ ਚ ਚੱਲ ਫਿਰ।
ਕੱਲ੍ਹ ਨੂੰ ਕੁੱਲੂ ਜਾਣਾ ਹੋਣਾ।
ਹਮ, ਦੇਖਦੇ ਆ ਕਹਿੰਦੀ ਹਰੇ।
ਆ ਥੱਕ ਜਾਂਦਾ ਬੰਦਾ, ਸਾਰੇ ਪਿੰਡ ਚ ਫਿਰ ਰਹੀਆਂ ਨੇ।
ਹੋਰ ਹਰੇ ਉੱਧਰ ਜਾਣਾ ਕਹਿੰਦੀ ਹਰੀਜਨਾਂ ਦੇ ਘਰਾਂ ਕੰਨੀ।
ਅੱਛਾ, ਆ ਹਰੀਜਨ ਦੇ ਕਿ ਨਹੀਂ ਅੱਜ ਨਹੀਂ, ਅੱਜ ਨਹੀਂ ਗਈਆਂ?
ਕੱਲ ਦੀਆਂ ਫਿਰ ਰਹੀਆਂ ਨੇ।
ਅੱਛਾ, ਕੱਲ੍ਹ ਦੀਆਂ ਫਿਰ ਰਹੀਆਂ।
ਹਮ।
ਅੱਛਾ, ਫਿਰ ਤੁਸੀਂ ਤੁਸੀਂ ਨਹੀਂ ਰਲੇ ਉਹਨਾਂ ਨਾਲ?
ਕੱਲ ਦੀਆਂ ਫਿਰ ਰਹੀਆਂ ਨੇ। ਫਿਰ ਵਿੱਚ ਬੰਦਾ ਥੱਕ ਜਾਂਦਾ। ਨਾ, ਮੈਂ ਕਾਹਨੂੰ ਗਈਆਂ ਸੀ ਕਹਿੰਦੀ ਕੱਲ ਦੇ।
ਗਰਮੀ ਬਹੁਤ ਆ ਫਿਰ ਫਿਰ ਜਦ ਜਦ ਤੱਕ ਠੰਡਾ ਜਿਹਾ ਰਹਿੰਦਾ, ਜਦ ਤੱਕ ਫਿਰ ਲੈਂਦਾ ਅਗਲਾ।
ਗਰਮੀ ਬਹੁਤ ਹੈ। ਫਿਰ ਪਿੰਡ ਹੁਣ ਘਰ ਘਰ ਫਿਰਨਾ ਹੈ ਵੋਟਾਂ ਨੂੰ।
ਹੋਰ ਜਿੱਥੇ ਵੀ ਚਲੇ ਜਾ, ਸਰਪੰਚੀ ਦੀਆਂ ਗੱਲਾਂ, ਸਰਪੰਚੀ
ਹਮ।
ਸਾਰੇ ਜ਼ੋਰ ਤਾਰ ਗੱਲ ਹੋ ਰਹੀ ਆ ਸਰਪੰਚੀ ਐਤਕੀ।
ਲੈ ਵਿੱਚ ਵਿੱਚ ਸਹਿਮਤੀਆਂ ਵੀ ਹੋ ਗਈਆਂ।
ਸਹਿਮਤੀ ਬਾਰਾਂ ਸਹਿਮਤੀ ਹੋ ਗਈ।
ਹਮ, ਉਹਦੇ ਦੱਸ ਰਿਹਾ ਝਿੜੀ ਵਾਲਾ ਬਾਬਾ।
ਹਾਂ, ਬਾਰਾਂ।
ਜਿੱਥੇ ਜਿੱਥੇ ਤਾਂ ਸਹਿਮਤੀ ਹੋ ਗਈ ਹੋ ਗਈ, ਜਿੱਥੇ ਜਿੱਥੇ ਨਹੀਂ ਹੋਈ ਉੱਥੇ ਤਾਂ ਜ਼ੋਰ ਤੋਰ ਕਰ ਫਿਰ ਰਹੇ ਆ ਲੋਕ।
ਹਾਂ, ਹੋਰ ਬਾਰਨ ਵੀ ਹੋ ਗਈ, ਰੱਖੜੇ ਵੀ ਹੋ ਗਈ ਸਹਿਮਤੀ।
ਹਮ।
ਹੂੰ।
ਉਦਣ ਉਹਦਾ ਸਟੇਟਸ ਪਾਇਆ ਹੋਇਆ ਸੀ, ਮੈਂ ਦੇਖਿਆ ਤੀ।
ਉਹ ਤਾਂ ਇਹਨਾਂ ਦਾ ਮੇਜਰ ਦਾ ਦਾ ਕੱਢ ਲਿਆ।
ਹਾਂ ਹੈ
ਲੰਬੜਦਾਰਾਂ ਦਾ ਤਰਲੋਚਨ ਤਰਲੋਚਨ ਲੰਬੜਦਾਰਾਂ ਦਾ ਮੁੰਡਾ।
ਹਾਂ, ਸਹਿਮਤੀ ਨਾਲ ਵਧੀਆ। ਉਰੇ ਜਿੰਨਾ ਮੈਂ ਕਹਿੰਦੀ ਐਵੇਂ ਆ, ਚੱਲ ਹੁਣ ਕਈਆਂ ਨੂੰ ਬਈ ਉਹ ਪਿੰਡਾਂ 'ਚ ਇਤਰਾਜ਼ ਹੁੰਦਾ ਵੀ ਅਸੀਂ ਵੋਟਾਂ ਪਾਵਾਂਗੇ ਹਨਾ, ਫਿਰ ਸਭ ਦੀਆਂ ਆਪਣੀਆਂ ਆਪਣੀਆਂ ਗੱਲਾਂ
ਅਗਲਾ ਹੀ ਕਹਿ ਦਿੰਦਾ ਵੀ ਮੈਂ ਉਸੇ ਨੂੰ ਵੰਡ ਕੇ ਦੇ ਸਾਨੂੰ ਵੀ ਖੜਾਓ।
ਵੀ ਅਸੀਂ ਵੋਟ ਬਣਾਈ ਹੈ, ਸਾਡਾ ਵੋਟ ਦਾ ਹੱਕ ਹੈ। ਵੈਸੇ ਠੀਕ ਆ, ਜਦ ਵੋਟ ਬਣੀ ਵੀ ਹੁੰਦੀ ਹੈ, ਵੋਟ ਪਾਉਣ ਦਾ ਹੱਕ ਵੀ ਹੁੰਦਾ ਹਨਾ।
ਉਹ ਕਿੱਧਰ ਲੰਘ ਗਏ?
ਕੌਣ ਪਤਾ ਨਹੀਂ ਮੈਨੂੰ ਤਾਂ।
ਪਾਲੂ ਨੀ ਚੀਨ ਦਾ ਥੈਲਾ ਚੱਕ ਲਿਆਉਂਦੇ।
ਲੋ ਜੀ, ਟਾਈਮ ਹੋ ਗਿਆ ਸ਼ਾਮ ਦਾ, ਚਾਰ ਵੱਜ ਗਏ। ਯੂਵੀ ਟਿਊਸ਼ਨ ਚਲੇ ਗਿਆ, ਪੌਣੇ ਤਿੰਨ ਉਹਨੂੰ ਸਕੂਲ ਚੋਂ ਛੁੱਟੀ ਹੋਈ ਆ, ਪੌਣੇ ਤਿੰਨ ਵਜੇ ਹੁੰਦੀ ਆ ਹੁਣ, ਕਿਉਂਕਿ ਸਕੂਲ ਦਾ ਟਾਈਮ ਉਹਦਾ ਸਾਢੇ ਅੱਠ ਦਾ ਹੋ ਗਿਆ ਤੇ ਛੁੱਟੀ ਦਾ ਟਾਈਮ ਜਿਹੜਾ ਪੌਣੇ ਤਿੰਨ ਦਾ ਹੋ ਗਿਆ। ਇੱਧਰ ਆਲੂ ਧਰੇ ਹੋਏ ਨੇ, ਉੱਧਰ ਬੀਬੀ ਹੋਣੀ ਖੜੇ ਨੇ। ਬੀਬੀ ਖੇਤ ਦੇਖ ਰਹੀ ਹੈ, ਸਬਜ਼ੀਆਂ ਦੇਖ ਰਹੀ ਹੈ।
ਸਬਜ਼ੀਆਂ ਦੀ ਤਿਆਰੀ ਕਰ,
ਸਬਜ਼ੀਆਂ ਲਾਈਆਂ ਤਾਂ ਨਹੀਂ ਸੱਚ ਆਪਾਂ ਨੇ ਅਜੇ?
ਸਬਜ਼ੀਆਂ ਲਾਉਣ ਦੇ।
ਕਿਆਰੀਆਂ ਬਣਾਤੀਆਂ।
ਕਿਆਰੇ ਦੇਖ ਰਹੀ ਆ ਕਿਹੜਾ ਕਿਹੜਾ ਕਿਆਰਾ ਕਾਹਦਾ ਕਾਹਦਾ।
ਅੱਛਾ, ਬਣਾਤੀਆਂ ਕਿਆਰੀਆਂ।
ਨਾ, ਕਿਆਰੀਆਂ ਕੱਲ ਬਣਾਤੀਆਂ।
ਹੂੰ।
ਅੱਛਾ
ਕੱਲ ਕਿਆਰੀਆਂ ਬਣਾ ਕੇ ਰੱਖਤੀਆਂ ਵੀ ਸੁੱਕੀ ਜਾਓ।
ਆ ਲਓ। ਹਾਂ, ਹੁਣ ਅਸੀਂ ਉਰੇ ਸਬਜ਼ੀਆਂ ਲਾਵਾਂਗੇ ਤਾਂ ਸਬਜ਼ੀਆਂ ਵੀ ਤੁਹਾਨੂੰ ਦਿਖਾਵਾਂਗੇ ਸਾਰੀ, ਜਦ ਸਬਜ਼ੀਆਂ ਲੱਗਣਗੀਆਂ ਸਾਰੇ ਵੀਡੀਓ ਬਣਾਵਾਂਗੇ।
ਦੋ ਤਿੰਨ ਦਿਨ ਤੱਕ ਲਾਵਾਂਗੇ।
ਕਿੰਨਾ ਸਾਫ ਸੁਥਰਾ ਲੱਗ ਰਿਹਾ, ਕਿਆਰੀਆਂ ਬਣ ਗਈਆਂ।
ਹੂੰ।
ਹੋਰ।
ਹੁਣ ਸਿਆਲ ਦੀਆਂ ਸਬਜ਼ੀਆਂ ਲੱਗਣਗੀਆਂ, ਫਿਰ ਅਸੀਂ ਸਿਆਲ ਦੀਆਂ ਸਬਜ਼ੀਆਂ ਖਾਇਆ ਕਰਾਂਗੇ। ਲਓ ਜੀ, ਹੁਣ ਅਸੀਂ ਧਰਨ ਲੱਗੇ ਆ ਆਲੂ ਪਕੌੜਿਆਂ ਦੀ ਸਬਜ਼ੀ, ਜਿਹੜੀ ਕਿ ਦੋ ਤਿੰਨ ਦਿਨ ਹੋ ਗਏ ਮੈਨੂੰ ਲੱਗਦਾ ਆਹੀ ਬਣ ਰਹੀ ਆ ਹਨਾ।
ਨਾ ਕੱਲ ਤਾਂ ਸਾਗ ਕਰਿਆ, ਹਾਂ ਪਰਸੋਂ।
ਨਾ, ਪਰਸੋਂ ਸ਼ਾਮ ਨੂੰ ਬਣੀ ਤੀ, ਮੈਂ ਜਦ ਪਰਸੋਂ ਮਾਸੀ ਕੋਲ ਤੀ ਮੈਂ ਵੀਡੀਓ ਦੇਖੀ ਤੀ, ਆਲੂ ਪਕੌੜਿਆਂ ਦੀ ਸਬਜ਼ੀ ਤੀ।
ਉਹਦਾ ਉਹ ਤਾਂ
ਫਿਰ ਪਰਸੋਂ ਸਵੇਰੇ ਵੀ ਆਲੂ ਪਕੌੜੇ ਤੇ ਨਾ,
ਫਿਰ ਉਹੀ ਦੀ ਭਾਜੀ ਜਿਹੜੀ ਤੈਂ ਬਣਾਈ ਤੀ।
ਆਲੂ ਪਕੌੜਿਆਂ ਦੀ।
ਹਾਂ, ਕੌਲਾ ਭਰਿਆ ਪਿਆ ਤਾਂ ਫਿਰ ਦੂਏ ਦਿਨ ਪਤਾ ਸੰਝੇ ਨੂੰ ਤੜਕ ਲਿਆ।
ਅੱਛਾ, ਉਹ ਬਚ ਗਈ ਤੀ।
ਬਚ ਗਿਆ ਤਾ ਕੌਲਾ।
ਅੱਛਾ।
ਫਿਰ ਮੂੰਗੀ ਮਾ ਮੂੰਗੀ ਦੀ ਤੀ ਦਾਲ ਸਾਬਤੀ।
ਹੂੰ, ਫਿਰ ਉਹੀ ਤੜਕਾ ਲਾ ਕੇ ਖਾ ਲਿਆ।
ਫਿਰ ਉਹ ਕਹਿਣ ਲੱਗੇ ਵੀ ਹਾਂ ਵੀ ਵੀ ਕਹਿੰਦੀ ਕੌਲਾ ਪਿਆ, ਆਪਾਂ ਕਿਹਾ ਸਰ ਸਰਜੂਗਾ ਕਹਿੰਦੇ।
ਹੂੰ। ਆਲੂ ਨਾ ਵੱਡੇ ਵੱਡੇ ਆ, ਮੈਂ ਨਾ ਥੋੜੇ ਜਿਹੇ ਨਰਮੇ ਰੱਖੇ ਆ ਜਾਣ ਕੇ, ਕਿਉਂਕਿ ਫਿਰ ਬਾਅਦ ਚ ਨਾ ਸਬਜ਼ੀ 'ਚ ਰਿੱਝਣੇ ਹੁੰਦੇ ਆ, ਉਹ ਸਾਰੇ ਆਲੂ 'ਚ ਘੁਲ ਜਾਂਦੇ ਆ। ਮੈਂ ਜਾਣ ਕੇ ਥੋੜੇ ਜਿਹੇ ਉਹ ਰੱਖੇ ਆ, ਉਹ ਰਿੱਝੇ ਪਏ ਆ ਸਾਰੇ ਆਲੂ।
ਪਰ ਇੱਕ ਗੱਲ ਆ ਇਹਦੀ ਪਕੌੜਿਆਂ ਦੀ, ਜਿਹੜੇ ਸਿੰਗੇ ਦੇ ਪਕੌੜੇ ਨੇ, ਜਿਵੇਂ ਹਲਵਾਈ ਜਿਵੇਂ ਸਬਜ਼ੀ
ਆਲੂ ਹੂੰ। ਇਹ ਹਲਵਾਈ ਤੋਂ ਪਕੌੜੇ ਲਿਆਂਦੇ ਹੋਏ ਆ ਸਾਡੇ। ਇਹ ਇਹ ਨੂਣ, ਮਿਰਚ, ਜੀਰਾ, ਸਾਰੇ ਮਸਾਲੇ ਆ, ਮਤਲਬ ਇਹ ਖਾ ਕੇ ਐਂ ਲੱਗਦਾ ਜਿਵੇਂ ਪਕੌੜੀਆਂ ਖਾ ਰਹੇ ਹੁੰਦੇ ਆ।
ਵਧੀਆ ਆ, ਜਾਂ ਜਿਵੇਂ ਵਿਆਹ ਦੀ ਸਬਜ਼ੀ ਹੁੰਦੀ ਆ ਉਵੇਂ ਆ ਇਹ।
ਹੂੰ।
ਜਿਹੜੇ ਹੁੰਦੇ ਨੇ ਦੁਕਾਨਾਂ ਵਾਲੇ, ਜਿਹੜੇ ਦੁਕਾਨਾਂ ਵਾਲੇ ਪਕੌੜੇ ਹੁੰਦੇ ਨੇ, ਉਹਨਾਂ ਦੀ ਐਡੀ ਉਹ ਨਹੀਂ ਹੁੰਦੀ।
ਹੋਰ ਤਾਂ ਹੀ ਮਹਿੰਗੇ ਦਊ। ਉਹ ਤਾਂ ਉਹਨਾਂ 'ਚ ਕੁਛ ਹੁੰਦਾ ਨੀ।
ਕਿਉਂਕਿ ਇਹ ਇੱਕ ਤਾਂ ਇਹ 'ਚ ਇਹ ਨਰੀਹਾ ਬੇਸਣ ਹੁੰਦਾ, ਜਿਹੜੇ ਦੁਕਾਨਾਂ 'ਚੋਂ ਆਪਾਂ ਦੂਏ ਲਿਆਂਦੇ ਆ ਉਹ ਹੁੰਦਾ ਵਿੱਚ ਮੈਦਾ।
ਹਾਂ, ਉਹ ਤਾਂ ਅੱਧਾ ਆਟਾ ਹੁੰਦਾ, ਮੈਦਾ ਆਟਾ ਵਿੱਚ ਘੋਲ ਦਿੰਦੇ ਨੇ।
ਉਹ ਉਹ ਤਾਂ ਦੇਖਿਓ ਜਮੇ ਹੀ ਗਾਰੇ ਵਰਗੇ ਬਣ ਜਾਂਦੇ ਆ।
ਵਧੀਆ ਨਹੀਂ ਬਣਦੀ ਸਬਜ਼ੀ ਉਹਨਾਂ ਦੀ।
ਨਾ ਜਮਾ ਵੀ ਨਹੀਂ ਵਧੀਆ ਬਣਦੇ, ਇਹ ਵਧੀਆ ਬਣਦੇ ਨੇ।
ਇਹ ਪਕੌੜਾ ਇਹ ਪਕੌੜਾ ਟੁੱਟਦਾ ਨਹੀਂ ਹੈਗਾ।
ਗਰਮ ਨੇ ਨਾ, ਪਾਣੀ 'ਚ ਭਿਓ ਕੇ ਲਿਆਈ ਤੀ ਮੈਂ ਨਾਲੇ।
ਪਕੌੜਾ ਇਹ, ਮੈਂ ਕਿਹਾ ਪਕੌੜਾ ਟੁੱਟਦਾ ਨਹੀਂ ਹੈਗਾ ਇਹ, ਚਾਹੇ ਜਿੰਨਾ ਮਰਜ਼ੀ।
ਇਹਦਾ ਸਬਜ਼ੀ ਵਧੀਆ ਸਵਾਦ ਬਣਦੀ ਆ, ਉਹਨਾਂ ਦੀ ਨੀ ਬਣਦੀ।
ਹੂੰ।
ਉਹ ਤਾਂ ਆਟਾ ਜੇ ਦੀ ਵਾਸ਼ਨਾ।
ਪੈ ਰੇਟ ਉਹ ਵੀ ਇਹੀ ਪੈਂਦੇ ਨੇ।
ਉਹ
ਹਾਂ, ਪਕੌੜੇ ਉਹ ਵੀ ਮਹਿੰਗੇ ਨੇ।
ਉਹ ਵੀ ਪਕਾ, ਉਹ ਸੱਤਰ ਰੁਪਏ ਦਾ ਪੈਕਟ ਆ ਅੱਧੀ ਕਿੱਲੋ ਦਾ।
ਇਹ ਨਰੀਹੇ ਬੇਸਨ ਦੇ ਹਲਵਾਈ ਨੇ ਆਪ ਪਕਾਏ ਹੋਏ ਨੇ।
ਹੂੰ।
ਇਹਨੂੰ ਕਿਹਾ ਵੀ ਮੈਨੂੰ ਪਾਣੀ ਲਿਆ ਦੇ, ਮੁੜ ਗਿਆ, ਜਦੇ
ਭੱਜਿਆ ਗਿਆ।
ਤਾਂ ਹੀ ਕਹਿ ਰਿਹਾ ਚਾਹ ਵੀ ਚਾਹ।
ਮੁੜ ਗਿਆ ਲੈਣ, ਜਦੇ ਮੁੜ ਗਿਆ, ਕਹਿੰਦਾ ਪਾਣੀ ਲੈਣ ਗਿਆ।
ਲੈ ਫੜ। ਕੀ ਕਰਨਾ?
ਇਹ ਤਾਂ ਇਹਨੂੰ ਠਾਲੂਗਾ, ਰਹਿਣ ਦੇ।
ਆ ਦੇਖ।
ਕਮੈਂਟ ਆਂਦਾ ਇੱਕ, ਕਹਿੰਦੇ ਅਬੂ ਤੇ ਕੱਟੀ ਨੂੰ ਕਟਾਇਆ ਨਾ ਕਰੋ, ਜਾਨਵਰ ਹੈ ਬੇਜ਼ੁਬਾਨ।
ਪਰਾਂ ਚੱਕ ਲੈ ਵੀ ਹੁਣ ਮੈਂ ਤੜਕਾ ਪਾਉਂਗੀ।
ਉਹਦੇ ਕਿਹੜੇ ਸੱਟ ਲੱਗਦੀ ਆ।
ਪਾ ਲੈ ਨਿਸ਼ਾਨੀ।
ਪਾਥੀਆਂ ਲੈਣ ਜਾ ਰਹੇ ਹੋ?
ਹਾਂ, ਪੱਤੇ ਲਈ ਇੱਕ ਟੋਕਰਾ ਪਾ ਲੈ ਵੀ ਨਹੀਂ ਕਰਕੇ ਗੱਲ।
ਅੱਛਾ। ਹਾਂ, ਇਹ ਅੰਦਰ ਕਿਹੜੇ ਬੈਠਦਾ ਏ, ਰੋ ਰੋ ਕੇ ਬਾਹਰ ਲੈ ਆ ਗਿਆ। ਇਹਨੂੰ ਫੜੀ ਮਾੜਾ ਜਿਹਾ, ਮੈਂ ਸਬਜ਼ੀ ਦੇਖਾਂ। ਤੇ ਹੁਣ ਬਸ ਟਾਈਮ ਕਿੰਨਾ ਹੋ ਗਿਆ ਤੇ ਜਦ ਤੁਸੀਂ ਬਾਹਰ ਆਏ?
ਪੰਜ ਵੱਜ ਗਏ। ਪੰਜ।
ਪੰਜ ਵਜ ਗਏ ਤੇ ਬਸ ਹੁਣ ਸਬਜ਼ੀ ਤਾਰ ਕੇ ਰੋਟੀ ਲਾ ਲੈਣੀ ਹੈ ਨਾ। ਰੋਟੀ ਦਾ ਵੀ ਬਸ ਹੁਣ ਦਿਨ ਨਾ ਛੋਟੇ ਛੋਟੇ ਹੋ ਗਏ ਅੰਨੇ, ਦੇਖੋ ਦਿਨ ਛਿਪ ਗਿਆ।
ਆਹ ਤਾਂ ਹੁਣ ਹਨੇਰਾ ਹੋ ਜੂ, ਆਹ ਧਾਰਾਂ ਕੱਢਦੇ ਕੱਢਦੇ ਹਨੇਰਾ ਹੋ ਜੂ।
ਹਾਂ, ਤੇ ਹੁਣ ਬਸ ਰੋਟੀ ਲਾ ਲੈਣੀ ਇੱਧਰ।
ਅਬੂ ਅੰਦਰ ਆ।
ਲੋ ਜੀ, ਟਾਈਮ ਤਾਂ ਸਾਢੇ ਪੰਜ ਦਾ ਹੋ ਗਿਆ, ਹੁਣ ਅਸੀਂ ਲੱਗੇ ਰੋਟੀ। ਫਿਰ ਦਿਨ ਛਿਪੜ ਜਾਂਦਾ ਹੈ, ਤਾਂ ਕਰਕੇ ਛੇਤੀ ਟਾਈਮ ਤਾਂ ਬਹੁਤ ਪਹਿਲਾਂ ਦਾ ਛੇਤੀ ਆ, ਪਰ ਦਿਨ ਛਿਪਣ ਛੇਤੀ ਲੱਗ ਗਿਆ, ਦਿਨ ਛੋਟੇ ਪੈ ਗਏ।
ਰੋਟੀ ਪਕਾਉਂਦੇ ਪਕਾਉਂਦੇ ਹੀ ਵਿੱਚ
ਰੋਟੀ ਪਕਾਉਂਦੇ ਪਕਾਉਂਦੇ ਹੀ ਹੁਣ ਸਾਨੂੰ ਹਨੇਰਾ ਜਿਹਾ ਹੋ ਜਾਣਾ ਏ। ਫਿਰ ਅੱਜ ਨਾਲੇ ਹੁਣ ਆਏ, ਫਿਰ ਹੁਣ ਕਈ ਦਿਨ ਹੋ ਗਏ ਗੁਰਦੁਆਰਾ ਸਾਹਿਬ ਵੀ ਨਹੀਂ ਗਏ ਤੇ ਹੁਣ ਅੱਜ ਫਿਰ ਰੋਟੀ ਬਣਾ ਕੇ ਆ ਯੂਵੀ ਨੂੰ ਛੇ ਵਜੇ ਛੁੱਟੀ ਹੋਊਗੀ, ਫਿਰ ਵਗ ਜਾਂਗੇ ਹਨਾ। ਫਿਰ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਵਾਂਗੇ। ਫਿਰ ਐ ਹੁਣ ਛੇ ਵਜੇ ਵੀ ਹੁਣ ਤਾਂ ਹਨੇਰਾ ਲੱਗਣ ਲੱਗ ਗਿਆ।
ਆ ਕੱਟੀ ਮੂਹਰੇ ਤਸਲਾ ਕਰ ਦੇ। ਤਿੰਨ ਛੋਲੇ ਹੋ ਗਏ।
ਸਾਡੇ ਅੱਗੇ ਸਾਢੇ ਛੇ ਹਨੇਰਾ ਹੁੰਦਾ ਤਾਂ ਹੁਣ ਛੇ ਵਜੇ ਹੀ ਲੱਗਣ ਲੱਗ ਗਿਆ।
ਆ ਕੱਟੀ ਮੂਹਰੇ ਤਸਲਾ ਕਰ ਦੇ। ਖੜਦਾ ਖੜਦਾ ਖੜਦਾ।
ਫਰਕ ਪੈ ਗਿਆ, ਹੌਲੀ ਹੌਲੀ ਤਾਂ ਪੰਜ ਵਜੇ ਹਨੇਰਾ ਹੋਣ ਲੱਗ ਜਾਂਦਾ।
ਪਰ ਪਰ ਹੌਲੀ ਹੌਲੀ ਫਿਰ ਅੱਗੇ ਸਿਆਲਾਂ ਜੇ ਤੇ ਸ਼ਾਇਦ ਅਸੀਂ ਫਿਰ ਛੱਡ ਵੀ ਦਵਾਂਗੇ ਅੱਗੇ ਸਿਆਲਾਂ 'ਚ ਹਨਾ,
ਪਾ ਲੈ ਚ।
ਧੁੰਦਾਂ ਪਿਆ ਕਰਨਗੀਆਂ ਹੁਣ।
ਧੁੰਦਾਂ ਪਿਆ ਕਰਨਗੀਆਂ, ਫਿਰ ਤਾਂ ਅਸੀਂ ਛੱਡ ਦਾਂਗੇ, ਫਿਰ ਨਹੀਂ ਜਾਇਆ ਹੋਰ।
ਲੋਕ ਪਾਉਣਗੇ ਠੰਡ 'ਚ।
ਫਿਰ ਹੁਣ ਆ ਜਿੰਨਾ ਕੁ ਚਿਰ ਮਹੀਨਾ ਡੇਢ ਮਹੀਨਾ ਜਾ ਹੁੰਦਾ ਜਾ ਜਾਂਦੇ ਆ
ਫਿਰ ਜਵਾਕ ਵੀ ਨੀ ਕੱਢਣੇ ਹੁੰਦੇ ਬਾਹਰ।
ਨਾ, ਫਿਰ ਨਿਆਣਿਆਂ ਨੂੰ ਠੰਡ ਲੱਗਦੀ, ਸਾਨੂੰ ਬੜਿਆਂ ਨੂੰ ਹੀ ਠੰਡ ਲੱਗਦੀ, ਨਿਆਣਿਆਂ ਨੂੰ ਤਾਂ ਆਪੇ
ਠੰਡ ਲੱਗ ਜਾਂਦੀ ਆਬੂ ਨੂੰ ਫਿਰ ਬਿਮਾਰ ਛੇਤੀ ਹੋ ਜਾਂਦਾ।
ਹੋਰ। ਚਲੋ ਜੀ, ਹੁਣ ਅਸੀਂ ਲਾ ਲਈਏ ਰੋਟੀ ਤੇ ਰੋਟੀ ਤੋਂ ਬਾਅਦ ਤੁਹਾਨੂੰ ਮਿਲਦੇ।
ਐਨੇ ਤਾਂ ਗੁਰਦੁਆਰੇ ਹੀ ਪਹੁੰਚ ਜਾਂਦੇ।
ਇਹ ਨਹੀਂ ਟਿਕਦਾ ਹੈਗਾ ਇੱਕ ਤਾਂ, ਚੱਲ
ਹੋਰ
ਮੋਟਰਸਾਈਕਲ ਤੇ ਆ ਜਾਂਦਾ ਨਾ ਪਹਿਲਾਂ ਤਾਂ ਉਹ ਯੂਵੀ।
ਹੋਰ ਹਨੇਰਾ ਹੋ ਗਿਆ। ਅਹ ਦੇਖੋ ਕਿੰਨਾ ਦਿਨ ਛਿਪ ਗਿਆ, ਛੇ ਵਜੇ ਹੀ ਅੱਜ।
ਚੱਲ ਵਗ ਜਾਓ, ਲੰਘ ਜਾਓ।
ਹੁਣ ਅਸੀਂ ਗੋ ਨਾ ਜਾ ਰਹੇ ਹਾਂ, ਬਸ ਫਟਾਫਟ ਯੂਵੀ ਆ ਜਾਵੇ, ਫਿਰ ਉਹਦਾ ਸਮਾਨ ਰੱਖਿਆ ਪਿਆ ਪਟਕਾ ਲੋਰ, ਫਿਰ ਬੰਨ ਕੇ ਬਸ ਫਟਾਫਟ ਗੁਰਦੁਆਰੇ ਫਿਰ ਭੱਜਣਾ।
ਉਹ ਭੱਜ ਗਿਆ ਫਿਰ।
ਉਹ ਫਿਰ ਭੱਜ ਗਿਆ, ਤਿੰਨ ਚਾਰ ਵਾਰ ਚੱਕ ਲਿਆਂਦਾ ਉਹਨੂੰ।
ਅਬੂ ਉਹਨੂੰ ਬਾਹਰ ਜਾਣ ਦੀ ਲੱਗ ਰਹੀ।
ਯੂਵੀ ਦਿਖ ਗਿਆ ਹੁਣ ਉਹ ਉੱਥੇ ਗੇਟ ਪਰ ਨੂੰ ਦੇਖ ਲਿਆ ਉਹਨੇ, ਹੁਣ ਉਹ ਤਾਂ ਹੀ ਦੇਖ ਰਿਹਾ ਉੱਥੇ।
ਤਾਂ ਹੀ ਦੇਖ ਰਿਹਾ ਉਹਨੂੰ। ਚੜੂਗਾ ਉਹਨੂੰ ਗੇਟ ਤੇ।
ਹੋਰ ਫਿਰ
ਇਹ ਇਹ ਨਾ
ਨਾ ਐ ਨੀ ਉਤਰਦਾ।
ਉਹ ਆ ਗਿਆ। ਆ ਜਾ ਆ ਜਾ ਭੱਜੇ ਛੇਤੀ, ਗੁਰਦੁਆਰੇ 'ਚ ਜਾਣਾ ਹੈ, ਆ ਜਾ ਆ ਜਾ ਆ ਜਾ ਜਲਦੀ।
ਉਹ ਆ ਗਿਆ ਯੂਵੀ ਵੀ।
ਚੋ ਚੜ ਗਿਆ, ਦੇਖੀ ਉਹ ਵੀ ਦੇਖ ਕੇ, ਦੇਖੀ ਦੇਖੀ ਉਹਦੇ ਤੇਰੇ ਕੋਲ ਤੈਨੂੰ ਨਹੀਂ ਫੜਨਾ ਰਿਹਾ, ਤੈਨੂੰ ਨਹੀਂ
ਆਹ ਦੇਖੀ ਦੇਖੀ ਦੇਖੀ, ਇਹਨੂੰ ਚਾਅ ਚੜ ਗਿਆ।
ਆ ਜਾ।
ਫੜਨਾ। ਆਇਆ ਛੇਤੀ ਕਰ, ਇੰਨਾ ਟਾਈਮ ਨਹੀਂ ਹੈਗਾ, ਹਨੇਰਾ ਹੋ ਰਿਹਾ।
ਉਹ ਟਾਈਮ ਪਾਸ ਕਰ ਰਿਹਾ ਆਪਣਾ ਉੱਥੇ ਹੀ।
ਮੈਨੂੰ ਲੱਗਦਾ ਅਰਦਾਸ ਹੋ ਜਾਣੀ ਹੈ ਨਾ, ਪਰ ਹੋ ਗਈ ਹੋਣੀ
ਹੋਰ ਨੀ ਮੋਟਰਸਾਈਕਲ ਤੇ ਆਂਦਾ ਕੱਦਾ ਆ ਜਾਂਦਾ।
ਆਵਾਜ਼। ਅੱਜ ਅਬੂ ਵੀ ਚੱਲਿਆ ਏ, ਕਿੰਨੇ ਪੰਦਰਾਂ ਦਿਨਾਂ ਬਾਅਦ, ਪੰਦਰਾਂ ਵੀਹ ਦਿਨਾਂ ਬਾਅਦ ਚੱਲਿਆ ਏ।
ਉਹ ਕਿਵੇਂ ਦੇਖ ਰਿਹਾ ਉਹ।
ਜ਼ੁਕਾਮ ਕਰਕੇ ਵੀ ਤਾਂ ਬੰਦ ਕਰਤਾ ਤਾ ਇਹ ਪਹਿਲਾਂ, ਹੋਰ
ਹਾਂ, ਜ਼ੁਕਾਮ ਕਰਕੇ ਕਰਿਆ ਹੋਇਆ ਤਾਂ।
ਬੁਖਾਰ ਚੜਦਾ।
ਬੁਖਾਰ ਚੜਦਾ ਤਾਂ ਇਹਨੂੰ।
ਬੀਬੀ ਵੀ ਆ ਜਾ ਵਿੱਚ।
ਟੀ ਚ ਨਹੀਂ ਜਾਣਾ, ਤੁਰ ਕੇ ਜਾਣਾ ਆਪਾਂ। ਕਹਿੰਦੀ ਮੈਂ ਵੀ ਟੀ ਚ ਜਾਣਾ।
ਟੀ ਟੀ ਦੀ ਲੱਗੀ ਰਹਿੰਦੀ ਆ।
ਟੀ ਤਾਂ ਹੈ ਹੀ ਨਹੀਂ ਉਰੇ।
ਹੋਰ
ਟੀ ਤਾਂ ਹੈ ਹੀ ਨਹੀਂ।
ਟੀ ਕਿੱਥੇ ਗਈ ਹੋਈ ਆ? ਦੇਖ ਰਿਹਾ ਉਧਰ ਗੱਡੀ ਕਿੰਨੀ।
ਟੀ ਕਹਿੰਦਾ ਕਿੱਥੇ ਗਈ?
ਕੈ ਵਜੇ ਕਹਿੰਦਾ ਹਰਜਿੰਦਰ?
ਉਹ ਟੀ ਕਿੱਥੇ ਗਈ?
ਮੈਂ ਕਰਨਾ ਹਲੇ ਫੋਨ, ਮੈਂ ਆ ਕੇ ਕਰਦੀ ਆ ਗੁਰਦੁਆਰੇ।
ਤੇਰਾ ਡੈਡੀ ਲੈ ਗਿਆ, ਤੇਰੇ ਪਾਪਾ ਲੈ ਗਿਆ।
ਚਾਰਜ ਲਾ ਦੂੰ।
ਨਾ ਹਨੇਰਾ ਹੋ ਗਿਆ। ਰੋਟੀ ਤਾਂ ਮੈਂ ਤਾਂ ਸਭ ਤੋਂ ਪਹਿਲਾਂ ਖਾਂਦੀ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਬਸ ਹੁਣ ਟਾਈਮ ਉੱਧਰ ਦੇਖੋ, ਸਾਢੇ ਸੱਤ ਹੋ ਗਏ। ਬਸ ਹੁਣ ਸਾਰਿਆਂ ਨੇ ਰੋਟੀ ਖਾਣੀ, ਨਾ ਸਾਢੇ ਸੱਤ ਨਹੀਂ, ਸਵਾ ਸੱਤ, ਪੰਦਰਾਂ ਮਿੰਟ ਰਹਿ ਗਏ। ਬਸ ਹੁਣ ਰੋਟੀ ਅਸੀਂ ਖਾ ਲੈਣੀ ਹੈ ਤੇ ਕੱਲ੍ਹ ਨੂੰ ਅਸੀਂ ਲੈਣ ਜਾਵਾਂਗੇ ਕੱਪੜੇ। ਕੱਪੜੇ ਜਿੱਥੇ ਦੇ ਸਸਤੇ ਜਿਹੇ ਮਿਲੂਗੇ ਉੱਥੇ ਚੱਲ ਜਾਵਾਂਗੇ। ਮਹਿੰਗੇ ਅਸੀਂ ਜ਼ਿਆਦਾ ਲੈਂਦੇ ਨਹੀਂ, ਸਸਤੇ ਜਿਹੇ ਲੈ ਕੇ ਆਵਾਂਗੇ। ਤਿਉਹਾਰ ਆ ਗਏ ਹਨਾ, ਫਿਰ ਉਹੀ ਪੁਰਾਣੇ ਪੁਰਾਣੇ ਕੱਪੜੇ ਵਲੋਗਾਂ 'ਚ ਦਿਖਦੇ ਆ ਤੁਹਾਨੂੰ। ਅਸੀਂ ਸੋਚਿਆ ਵੀ ਚੱਲ ਨਵੇਂ ਜਿਹੇ ਲਿਆਈਏ ਹਨਾ। ਯੂਵੀ ਯੂਵੀ ਨੂੰ ਛੁੱਟੀ ਹੈ, ਯੂਵੀ ਦੀ ਪੇਰੈਂਟਸ ਮੀਟਿੰਗ ਹੈ, ਇਹ ਘਰਾਂ ਲੱਤਾਂ ਬਾਹਾਂ ਮਾਰੀ ਜਾਊਗਾ।
ਉਹ ਲਾਈਟ ਕਰਦੀ ਪੁੱਤ ਮਾੜੀ ਜਿਹੀ।
ਲਾਈਟ ਬੀਬੀ ਲਾਈਟ ਬੁਝਾ ਕੇ ਰੋਟੀ ਖਾਂਦੀ ਹੈ ਕਿਉਂਕਿ ਤੇਲਾ ਆਉਂਦਾ ਏ, ਤੇਲਾ ਹਨਾ ਬੀਬੀ, ਤੇਲਾ ਕਹਿੰਦੇ ਉਹਨੂੰ ਹੈ। ਇਸ ਕਰਕੇ ਹੁਣ ਵੀਡੀਓ ਬਣਨੀ ਨਹੀਂ, ਇੱਥੇ ਹੀ ਬੰਦ ਹੋਣ ਵਾਲੀ ਹੈ ਵੀਡੀਓ। ਇਸ ਕਰਕੇ ਹੁਣ ਤੁਸੀਂ ਲਾਈਟ ਬੁਝਣ ਤੋਂ ਪਹਿਲਾਂ ਬੀਬੀ ਨੂੰ ਇੱਕ ਵਾਰ ਦੇਖ ਲਓ। ਰੋਟੀ ਪਾਣੀ ਚਾਮਲ ਰਿਹਾ ਏ।
ਅਬੂ ਸ਼ਾਮਲ ਰਿਹਾ।
ਮੈਂ ਕਹਿ ਰਹੀ ਇਹ ਨਾ ਜਦ ਉਰੇ ਗੱਦਾ ਡਹਿ ਜਾਂਦਾ ਬਿਸਤਰਾ, ਇਹ ਮੁੰਡਾ ਨਹੀਂ ਟਿਕਦਾ ਹੈਗਾ। ਹਾਏ ਨਾ ਨਾ, ਇਹ ਮੁੰਡਾ ਨਹੀਂ ਟਿਕਦਾ ਹੈਗਾ ਜਦ ਤੇ ਬਿਸਤਰਾ ਰਹਿ ਜਾਂਦਾ। ਇਹਨੂੰ ਐ ਹੁੰਦਾ ਵੀ ਮੈਂ ਮੰਜੇ ਪਰ ਤੇ ਬੈੱਡ ਪਰ ਛਾਲਾਂ ਮਾਰੀ ਜਾਵਾਂ, ਬੈੱਡ ਪਰ ਤੇ ਮੰਜੇ ਪਰ ਛਾਲਾਂ ਮਾਰੀ ਜਾਵਾਂ।
ਹੋਰ ਆਏ ਨਹੀਂ ਡਰਦਾ ਹੈਗਾ ਵੀ ਮੇਰੀ ਲੱਤ ਬਾਂਹ ਟੁੱਟ ਜੂ।
ਚੋ ਚੜ ਜਾਂਦਾ ਇਹਨੂੰ ਮੰਜਾ, ਜਦ ਮੰਜੀ ਡਾਂਦੀ ਇਹਨੂੰ ਚੋ ਚੜ੍ਹ ਜਾਂਦਾ। ਤੇ ਬੀਬੀ ਹੈ, ਮੈਂ ਕਿਹਾ ਮੈਂ ਬੀਬੀ ਨੂੰ ਵੀਡੀਓ 'ਚ ਪੁੱਛੂੰਗੀ, ਬੀਬੀ ਬੀਬੀ ਦੀ ਵੀ ਭੈਣ ਵੋਟਾਂ 'ਚ ਖੜੀ ਹੈ, ਬੀਬੀ ਕਿਵੇਂ ਦਾ ਲੱਗਦਾ?
ਆਬੂ ਮੈਨੂੰ ਫੇਰ ਪਤਾ ਹੈ।
ਕਿਉਂਕਿ ਕਿਉਂਕਿ ਸਾਨੂੰ ਖੁਦ ਨਹੀਂ ਪਤਾ ਤਾਂ ਬੀਬੀ ਉਹ ਵੋਟਾਂ 'ਚ ਖੜੀ ਆ। ਤੇ ਅਸੀਂ ਹੁਣੇ ਹੁਣ ਬਸ ਫੋਨ ਕੀਤਾ ਤੀ ਹਨਾ, ਤੇ ਗੱਲ ਹੁਣ ਪਤਾ ਲੱਗਿਆ ਸਾਨੂੰ ਵੀ ਵੀ ਬੀਬੀ ਦੀ ਸਿਸਟਰ ਜਿਹੜੀ ਤੁਹਾਨੇ ਵੀਡੀਓ 'ਚ ਬਹੁਤ ਵਾਰ ਦੇਖ ਚੁੱਕੇ ਹੋ ਤੁਸੀਂ, ਪਹਿਲਾਂ ਵੀ ਕਿੰਨੀ ਵਾਰ ਵੀਡੀਓ 'ਚ ਆਏ, ਵੀ ਬੀਬੀ ਦੀ ਛੋਟੀ ਭੈਣ ਆ ਉਹ ਆਕੜ ਤੋਂ। ਓਏ ਮੈਂ ਦੇਖੀ ਮੂਹਰੇ ਬਹਿ ਗਿਆ ਸੱਜ ਕੇ ਆਕੜ ਤੋਂ। ਤਾਂ ਮੈਂ ਬੀਬੀ ਮੈਂ ਤਾਂ ਹੀ ਪੁੱਛ ਰਹੀ ਬੀਬੀ ਨੂੰ ਵੀ ਬੀਬੀ ਬੀਬੀ ਸਾਨੂੰ ਕਹਿੰਦੀ ਹੁੰਦੀ ਕੀ ਹੈ ਵੋਟਾਂ ਵੋਟਾਂ 'ਚ, ਵੀ ਸਾਨੂੰ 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 ਝਿੜਕੀ ਜਾਂਦੀ ਹੈ ਤੇ ਬੀਬੀ ਆਪਣੀ ਭੈਣ ਨੂੰ ਝਿੜਕਦੀ ਨਹੀਂ ਹੈਗੀ।
ਉਹ ਕੀ ਆ ਵੋਟਾਂ 'ਚ, ਉਹ ਤਾਂ ਉਹ ਕਢਾਤੀ।
ਫਿਰ ਉਹਦੇ ਮਤੀਰੇ ਦੇ ਮੁੰਡੇ ਨੇ ਖੜਾਤੀ, ਪੋਤੇ ਨੇ।
ਕੀ ਕੀ ਅਗਲੇ ਪਰਿਵਾਰ ਨੇ ਖੜਾਤੀ ਵੀ ਚੱਲ ਕੋਈ ਨਾ। ਬੀਬੀ ਬੀਬੀ ਕਹਿੰਦੀ ਚੱਲ ਹੁਣ ਕੋਈ ਨਾ, ਵੀ ਐ ਜਵਾਬ ਨਹੀਂ ਉਹ ਦਿੰਦੀ ਕਿਸੇ ਨੂੰ। ਮੈਂ ਕਿਹਾ ਹੁਣ ਅਗਲਾ ਕੱਲ ਨੂੰ ਕਹੂਗਾ ਐਮਐਲਏ ਦੀ ਸੀਟ ਤੇ ਮੈਂ ਜਾ, ਫਿਰ ਵੀ ਨੀ ਜਵਾਬ ਦੇਣਾ ਉਹਨੂੰ, ਫਿਰ ਵੀ ਕਹੂਗੀ ਮੈਂ ਤਾਂ ਚੱਲੀ ਸੀਟ ਪਰ।
ਜਵਾਬ ਨੀ ਦਿੰਦੀ ਹੈਗਾ ਉਹਨਾਂ ਦਾ, ਜਵਾਬ ਨੀ ਦਿੰਦੀ ਆਪਣੇ ਪਰਿਵਾਰ ਚੋਂ।
ਹੈ ਜਵਾਬ ਨਹੀਂ ਦਿੰਦੀ ਹੈਗੀ।
ਉਹ ਤਾਂ ਕਿਤੇ ਨਹਾਉਣ ਜਾਣਾ, ਨਹਾਉਣ ਜਾਣਾ ਕਹਿ ਦੇਣਗੇ ਮਾਸ ਚਾਚੀ ਚੱਲਣਾ ਗੈਲ, ਕਹਿ ਦੂਗੀ ਚੰਗਾ ਭਾਈ, ਚਾਹੇ ਔਖੀ ਓ ਹੋਵੇ, ਜਵਾਬ ਨੀ ਦਿੰਦੀ।
ਸਾਊ ਆ। ਹਾਂ ਹਾਂ ਹਾਂ, ਪਰ ਚਲੇ ਜਾਊਗੀ।
ਟੱਕਣੀ ਵਗ
ਜਿਕਣਾ ਭੂਆ ਏ, ਭੂਆ ਵੀ ਤਾਂ ਉਸੇ ਵਰਗੀ ਹੈ, ਚਾਹੇ ਕੋਈ ਵੀ ਮਤਲਬ ਉਹਨੂੰ ਕਹਿ ਦੇ ਵੀ ਮੇਰਾ ਫਲਾਣੇ ਤੋਂ ਮੱਥਾ ਟਿਕਾ ਲਿਆ, ਭੂਆ ਜਦੇ ਨਾਲ ਚਲੇ ਜਾਊ ਚਾਹੇ।
ਹਾਂ ਹਾਂ
ਤੇ ਮੈਂ ਕਿਹਾ ਵੀ ਭੂ ਮੈਂ ਕਹਿ ਰਹੀ ਸੀਗੀ ਵੀ ਭੂਆ ਵੀ ਇੱਕਣਾ ਹੀ ਹੈ, ਚਾਹੇ ਆਪਣੇ ਆਪਣੇ ਫੈਮਿਲੀ ਨੂੰ ਜਵਾਬ ਦੇ ਦੇ, ਪਰ ਜੇ ਭੂਆ ਆਪਣੇ ਸਹੁਰਿਆਂ 'ਚ ਕਿਸੇ ਨੂੰ ਜਵਾਬ ਨਹੀਂ ਦਿੰਦੀ ਵੀ, ਕਿਉਂਕਿ ਕਹਿੰਦੀ ਮੇਰੇ ਲਈ ਪਹਿਲਾਂ ਉਹ ਕੰਮ ਆਣਗੇ, ਤੁਸੀਂ ਤਾਂ ਦੂਰ ਤੇ ਆਉਂਗੇ, ਹਨਾ।
ਹਾਂ, ਫਿਰ ਐਂ ਹੁੰਦਾ ਭਾਈ ਆਪਣੇ ਹਰੀਕੇ ਕਬੀਲੇ ਦੇ ਨਾਲ।
ਹਾਂ, ਕਿੱਦਾਂ ਹਨਾ ਸਾਰਾ ਦੇਖ ਲਓ। ਹੁਣ ਹੁਣ ਮੈਂ ਤਾਂ ਹੀ ਮੈਂ ਕਿਹਾ ਬੀਬੀ ਬੀਬੀ ਨੂੰ ਵੀਡੀਓ 'ਚ ਪੁੱਛੂੰਗੀ, ਬੀਬੀ ਹੁਣ ਆਪਣੀ ਭੈਣ ਨੂੰ ਕਿਉਂ ਨਹੀਂ ਝਿੜਕਦੀ, ਸਾਨੂੰ ਤਾਂ ਝਿੜਕੀ ਜਾਂਦੀ ਹੈ, ਕੀ ਵੋਟਾਂ 'ਚ, ਕੀ ਵੋਟਾਂ 'ਚ। ਮੈਂ ਕਹੀ ਜਾਂਦੀ ਹਾਂ ਵੀ ਮੈਂ ਪੰਜ ਸਾਲਾਂ ਬਾਅਦ ਮੈਂ ਖੜੂੰ।
ਹੋਰ
ਬੀਬੀ ਕਹਿੰਦੀ ਹੋਰ ਤੂੰ ਖੜੇਂਗੀ?
ਲੈ ਆਪਣੇ ਤਾਂ ਘਰਾਂ ਹੀ ਸਰਪੰਚੀ ਹੈ।
ਫਿਰ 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 ਅਸੀਂ ਕਹਿੰਦੇ ਆ ਵੀ ਬੀਬੀ ਤੂੰ ਖੜ ਜਾ, ਬੀਬੀ ਕਹਿੰਦੀ ਮੈਂ ਤਾਂ ਉੱਪਰ ਜਾ ਕੇ ਖੜੂੰਗੀ।
ਹੁਣ ਘਰਾਂ ਇਲੈਕਸ਼ਨ ਹੋਣ ਤਾਂ ਆ ਰਹੀ ਆ ਬੀਬੀ, ਹੁਣ ਘਰਾਂ ਇਲੈਕਸ਼ਨ ਹੋਊਗੀ।
ਓਏ ਓਏ ਬੋਲ।
ਚਲੋ ਜੀ, ਚਲੋ ਜੀ, ਅੱਜ ਦਾ ਆਪਾਂ ਹਨਾ ਇੰਨਾ ਹਾਸੀ ਮਜ਼ਾਕ ਹੋ ਗਿਆ ਤੇ ਹੌਲੀ ਹੌਲੀ ਤੁਹਾਨੂੰ ਵੋਟਾਂ ਦੀ ਵੀ ਜਲਦੀ ਵੀਡੀਓ ਮਿਲੂਗੀ ਵੀ ਕੌਣ ਖੜਾ ਏ ਹਨਾ, ਤੇ ਹੌਲੀ ਹੌਲੀ ਉਹ ਵੀ ਵਲੌਗ ਬਣਾਵਾਂਗੇ ਵੀ ਸਾਡੇ ਪਿੰਡ 'ਚੋਂ ਕੌਣ ਖੜਾ ਏ ਹਨਾ, ਤੇ ਹੌਲੀ ਹੌਲੀ ਬਣਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ, ਤੁਹਾਨੂੰ ਵੀ ਪਤਾ ਲੱਗ ਜੂਗਾ, ਕਿਉਂਕਿ ਉਹਨਾਂ ਨੂੰ ਤੁਸੀਂ ਵੀਡੀਓ 'ਚ ਦੇਖਿਆ ਹੋਇਆ ਹਨਾ। ਫਿਰ ਅਸੀਂ ਵਲੌਗ ਬਣਾਵਾਂਗੇ ਤਾਂ ਤੁਹਾਨੂੰ ਦੱਸਾਂਗੇ ਤੇ ਵੀ ਐਤਕੀ ਹਨਾ। ਚਲੋ ਆਪਾਂ ਇਹਨਾਂ ਬਾਰੇ ਐਦਾਂ ਦੀਆਂ ਗੱਲਾਂ ਨਹੀਂ ਕਰ ਸਕਦੇ ਹਨਾ, ਨਾ ਆਪਾਂ ਕਰਨੀਆਂ ਏ ਹਨਾ। ਸਾਰਿਆਂ ਨੂੰ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਇਹਦੇ ਬਾਰੇ ਤਾਂ ਹਨਾ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਚਲੋ ਜੀ, ਅੱਜ ਦੀ ਸਾਡੀ ਵੀਡੀਓ ਨਾ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਇਹ ਵੋ- ਜਿਹੜਾ ਇਹ ਹੁੰਦਾ ਵੋਟਾਂ ਵੋਟਾਂ ਦਾ, ਸਾਨੂੰ ਇੰਨਾ ਇਹ 'ਚ ਇੰਟਰਸਟ ਸ਼ੁਰੂ ਤੋਂ ਹੀ ਨਹੀਂ ਹੈਗਾ, ਸਾਨੂੰ ਦਿਲਚਸਪੀ ਵੋਟਾਂ 'ਚ ਸ਼ੁਰੂ ਤੋਂ ਹੀ ਨਹੀਂ ਹੈਗੀ, ਹੈ ਨਾ ਬੀਬੀ?
ਅਸੀਂ ਤਾਂ ਵੋਟਾਂ ਪਾ ਪਾਇਆ ਹੁੰਦੇ ਆ ਬਸ ਅਸੀਂ ਅਸੀਂ ਤਾਂ।
ਪਾ ਜਾਂਦੇ ਆ, ਕਿਸੇ ਦੀ ਗੱਲਬਾਤ ਨਹੀਂ ਮਤਲਬ ਉਹ ਕਰਦੇ ਹੈਗੇ ਵੀ ਸਾਨੂੰ ਕੋਈ ਐ ਨਹੀਂ ਹੈਗਾ। ਆਪਾਂ ਆਪਾਂ ਸਾਰਿਆਂ ਤੇ ਵਾਹਿਗੁਰੂ ਮਿਹਰ ਭਰਾ ਹੱਥ ਰੱਖੇ ਹਨਾ, ਤੇ ਆਪ ਆਪ ਸਾਨੂੰ ਇੰਨੀ ਦਿਲਚਸਪੀ ਹੈ ਨਹੀਂ ਮਤਲਬ ਵੋਟਾਂ 'ਚ, ਤਾਂ ਕਰਕੇ ਅਸੀਂ ਘਰੇ ਵੀ ਨਹੀਂ ਇੰਨਾ ਉਹ ਲੈਂਦੇ। ਮੈਨੂੰ ਤਾਂ ਸ਼ੁਰੂ ਤੋਂ ਹੀ ਨਹੀਂ ਹੈ, ਮੈਨੂੰ ਤਾਂ ਵੋਟਾਂ ਦਾ ਪਤਾ ਹੀ ਉਰੇ ਆ ਕੇ ਲੱਗਿਆ ਹੈ ਵੀ ਵੋਟਾਂ ਵੀ ਪੈਂਦੀਆਂ ਨੇ, ਕਿਉਂਕਿ ਮੈਨੂੰ ਵੋਟਾਂ ਦਾ ਹੀ ਨਹੀਂ ਪਤਾ ਤਾਂ ਕਦੇ। ਹੁਣ ਵੀ ਮੈਂ ਕਦੇ ਕਦੇ ਐ ਕਹਿ ਦਿੰਦੀ ਹੁੰਦੀ ਆ ਵੀ ਮੈਂ ਬੀਬੀ ਉਹਨਾਂ ਨੂੰ ਮਨਾ ਕਰ ਦਿੰਦੀ ਹੁੰਦੀ ਆ ਵੀ ਮੈਂ ਨਹੀਂ ਵੋਟ ਪਾਉਣ ਜਾਂਦੀ ਹੈਗੀ, ਵੀ ਮੇਰਾ ਨਹੀਂ ਜੀਅ ਕਰਦਾ ਹੈਗਾ ਵੋਟ ਪਾਉਣ ਨੂੰ। ਬੀਬੀ ਕਹਿ ਬੀਬੀ ਉਹਨੀ ਕਹਿੰਦੇ ਹੁੰਦੇ ਆ ਵੀ ਜੇ ਵੋਟ ਪਾਉਣ ਆਪਾਂ ਨਾ ਜਾਈਏ ਤਾਂ ਐਂ ਕਹਿ ਦਿੰਦੇ ਨੇ ਵੀ ਜੇ ਦੋ ਚਾਰ ਬਾਅਦ ਵੀ ਸ਼ਾਇਦ ਇਹ ਇਨਸਾਨ ਮਰ ਚੁੱਕਿਆ। ਮੈਂ ਕਿਹਾ ਕੋਈ ਨਾ, ਮੈਨੂੰ ਐਂ ਕਹਿ ਦੇਣ ਸਾਰੇ ਵੀ ਮੈਂ ਤਾਂ ਮਰ ਗਈ ਹੈ ਨਹੀਂ, ਵੀ ਮੈਂ ਨਹੀਂ ਪਰ ਵੋਟ ਪਾਉਣ ਜਾਂਦੀ, ਕਿਉਂਕਿ ਮੈਨੂੰ ਵੋਟਾਂ ਦਾ ਇੰਨਾ ਚਾਅ ਹੈ ਹੀ ਨਹੀਂ ਸ਼ੁਰੂ ਤੋਂ ਹੀ ਵੀ ਕੀ ਹੈ ਵੋਟ ਹਨਾ, ਕੀ ਮਿਲਦਾ ਇਹ ਚ, ਕੁਝ ਵੀ ਨਹੀਂ ਮਿਲਦਾ ਹਨਾ।
ਜਿਹੜਾ ਬੰਦਾ ਮੁੱਕ ਜਾਂਦਾ ਉਹਦੀ ਵੋਟ ਮਰਦੀ ਹੈ, ਜਿਉਂਦਾ ਇਨਸਾਨ ਤਾਂ ਹਰੇਕ ਵੋਟ ਪਾ ਕੇ ਹੈ।
ਹੈ ਹਾਂ ਜਿਹੜਾ ਹਾਂ, ਇਸ ਕਰਕੇ ਉਰੇ ਬੀਬੀ ਹੋਣੀ ਸਾਰੇ ਮਤਲਬ ਸਾਰਾ ਵੀ ਧੱਕੇ ਨਾਲ ਸਾਰੇ ਵੋਟ ਪਵਾਉਂਦੇ ਨੇ। ਮੈਨੂੰ ਦਿਲਚਸਪੀ ਜਮਾ ਨਹੀਂ ਹੈ ਵੋਟਾਂ 'ਚ ਤੇ ਪਾਉਣ 'ਚ ਵੀ ਨਹੀਂ ਹੈਗੀ ਜਮਾ ਵੀ। ਮੈਨੂੰ ਐ ਹੁੰਦਾ ਵੀ ਕਿਆ ਹੁਣ ਉੱਥੇ ਗਰਮੀ 'ਚ ਮਰਦੇ ਜਾਓਗੇ, ਘਰਾਂ ਬਹਿ ਜਾਓ, ਟਿਕੇ ਟੀਵੀ ਦੇਖੋ ਆਰਾਮ ਨਾਲ, ਕੰਮ ਕਰੋ, ਨਵੇੜੋ, ਪੈ ਜਾਓ। ਚਲੋ ਜੀ, ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ।
ਖੜ ਜਾਓ, ਮੈਂ ਕੁਝ ਕਹਿਣਾ ਚਾਹੁੰਦਾ।
ਤੇਰੀ ਬਸ ਕੁਝ ਨਹੀਂ ਕਹਿਣਾ ਚਾਹੁੰਦਾ ਤੂੰ। ਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਸ ਟਾਈਮ ਹੁਣ ਕੋਈ ਗੱਲ ਨਹੀਂ ਹੋ ਸਕਦੀ ਕਿਉਂਕਿ ਰੋਲਾ ਇੰਨਾ ਪੈ ਰਿਹਾ ਆ।
ਮੈਂ ਕਹਿਣਾ ਚਾਹੁੰਦਾ। ਮੇਰੀ ਗੱਲ ਸੁਣੋ,
ਛੋਟੇ ਜਿਹੇ ਨੇ ਕਸਮਾਨ ਵੱਢ ਰੱਖਿਆ ਇਹਨੇ। ਹਾਂ ਹਾਂ,
ਮੇਰੀ ਗੱਲ ਸੁਣੋ, ਕੱਲ ਨੂੰ ਅਸੀਂ ਕਿਤੇ ਜਾਣਾ ਹੈ, ਤੁਹਾਡੇ ਲਈ ਸਰਪ੍ਰਾਈਜ਼ ਆ ਕੱਲ ਨੂੰ।
ਕਿਤੇ ਨਹੀਂ ਜਾਣਾ ਹੈਗਾ, ਕੋਈ ਸਰਪ੍ਰਾਈਜ਼ ਨਹੀਂ ਹੈ। ਦੱਸਤਾ ਵੀ ਅਸੀਂ ਕੱਪੜੇ ਲੈ ਕੇ ਆਣੇ ਆ, ਕੋਈ ਸਰਪ੍ਰਾਈਜ਼ ਆ? ਚਲੋ ਜੀ, ਹੁਣ ਮਿਲਦੇ ਆ ਅਗਲੀ ਵੀਡੀਓ। ਚੈਨਲ ਨੂੰ ਜਾਣ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰਿਓ।
ਅਸੀਂ ਦੁਸਹਿਰੇ 'ਚ।